ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਗਰੁੱਪ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਦਸੰਬਰ ਮਹੀਨੇ ਦੀ ਸੇਵਾ ਭੇਜੀ ਹੈ ਸ੍ਰੀ ਗੁਰੂ ਰਾਮਦਾਸ ਜੀ ਗਰੁੱਪ ਵਾਸਤੇ, ਉਹਨਾਂ ਦੇ ਨਾਮ ਇਸ ਪ੍ਰਕਾਰ ਹਨ। ਦਿਲਬਾਗ ਸਿੰਘ ਹੰਭਾਲ ਇਟਲੀ ਵਾਲਾ 1000 ਰੁਪਈਆ, ਰਣਧੀਰ ਸਿੰਘ ਧੀਰਾ ਤਲਵੰਡੀ ਸਾਬੋ ਤੋਂ 300 ਰੁਪਈਆ, ਮਾਸਟਰ ਹਰਪ੍ਰੀਤ ਸਿੰਘ ਜੀ 300 ਰੁਪਈਆ, ਗੁਰਦੀਪ ਸਿੰਘ ਬਿੱਲੂ ਆਰੇ ਵਾਲਾ 100 ਰੁਪਈਆ, ਜੋਬਨਪ੍ਰੀਤ ਸਿੰਘ ਕੈਨੇਡਾ ਤੋਂ ਸਾਡਾ ਛੋਟਾ ਵੀਰ 1000 ਰੁਪਈਆ, ਬਚਿੱਤਰ ਸਿੰਘ ਸਰਕਾਰੀਆ 200 ਰੁਪਈਆ, ਮਨਜੀਤ ਸਿੰਘ ਗੋਆ ਵਾਲਾ ਸਾਡਾ ਵੀਰ 500 ਰੁਪਈਆ। ਇਹ ਪਿਛਲਾ ਬਕਾਇਆ ਜਿਹੜਾ ਮੇਰੇ ਵੀਰ ਜੀ ਸਾਡੇ ਕੋਲ ਸੀਗਾ 65,578 ਰੁਪਈਏ। ਦਸੰਬਰ ਮਹੀਨੇ ਸੇਵਾ ਉਹਦੇ ਵਿੱਚ ਜੋੜ ਕੇ ਆਪਣੇ ਕੋਲ ਟੋਟਲ ਬਣ ਗਿਆ 68,978 ਰੁਪਈਏ। ਦਸੰਬਰ ਮਹੀਨੇ ਦੇ ਵਿੱਚ ਜਿਹੜਾ ਆਪਣਾ ਖਰਚਾ ਹੋਇਆ ਜੇ, ਉਸ ਦਾ ਵੀ ਵੇਰਵਾ ਇਸ ਪ੍ਰਕਾਰ ਹੈ। ਆਪਣੇ ਪਿੰਡ ਖਤਰਾਏ ਕਲਾਂ ਵਿਖੇ ਇੱਕ ਪਰਿਵਾਰ ਨੂੰ ਰਾਸ਼ਨ ਲੈ ਕੇ ਦਿੱਤਾ 625 ਰੁਪਈਏ। ਆਪਣੇ ਪਿੰਡ ਖਤਰਾਏ ਕਲਾਂ ਵਿਖੇ ਇੱਕ ਹੋਰ ਪਰਿਵਾਰ ਨੂੰ ਰਾਸ਼ਨ ਲੈ ਕੇ ਦਿੱਤਾ 605 ਰੁਪਈਏ। ਆਪਣੇ ਪਿੰਡ ਖਤਰਾਏ ਕਲਾਂ ਵਿਖੇ ਇੱਕ ਹੋਰ ਪਰਿਵਾਰ ਨੂੰ ਰਾਸ਼ਨ ਲੈ ਕੇ ਦਿੱਤਾ 655 ਰੁਪਈਏ। ਇਹ ਟੋਟਲ ਜਿਹੜਾ ਖਰਚਾ ਜੇ ਆਪਣਾ ਦਸੰਬਰ ਮਹੀਨੇ ਦਾ 1985 ਰੁਪਈਏ ਆਇਆ ਮੇਰੇ ਵੀਰ ਜੀ। ਆਪਣੇ ਕੋਲ ਟੋਟਲ ਜਿਹੜਾ ਬਕਾਇਆ ਵਾ 68,978 ਰੁਪਈਏ ਆ, ਜਿਹਦੇ ਵਿੱਚੋਂ 1985 ਰੁਪਈਏ ਖਰਚਾ ਕੱਢ ਕੇ 66,993 ਰੁਪਈਏ ਬਕਾਇਆ ਬਚਿਆ ਆਪਣੇ ਕੋਲ। ਇਸ ਟਾਈਮ ਤੱਕ ਜਿਹੜਾ ਆਪਣੇ ਕੋਲ ਬਕਾਇਆ ਵਾ 66,993 ਰੁਪਈਏ ਬਕਾਇਆ ਬਚਿਆ ਮੇਰੇ ਵੀਰ ਜੀ। ਸੋ ਸਾਰੇ ਹੀ ਗਰੁੱਪ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਵੀਰਾਂ ਨੂੰ। ਗੁਰੂ ਰਾਮਦਾਸ ਜੀ ਨਵੇਂ ਸਾਲ 2024 ਦੇ ਵਿੱਚ ਸਾਰੇ ਵੀਰਾਂ ਵਾਸਤੇ ਖੁਸ਼ੀਆਂ ਭਰਿਆ, ਖੁਸ਼ੀਆਂ ਬਹੁਤ ਸਾਰੀਆਂ ਲੈ ਕੇ ਆਵੇ, ਤੰਦਰੁਸਤੀਆਂ ਅਤੇ ਹੋਰ ਤਰੱਕੀਆਂ ਲੈ ਕੇ ਆਵੇ ਮੇਰੇ ਵੀਰਾਂ ਵਾਸਤੇ। ਸੋ ਸਾਰੇ ਹੀ ਵੀਰਾਂ ਦਾ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਧੰਨਵਾਦ। ਗੁਰੂ ਰਾਮਦਾਸ ਜੀ ਸਾਰੇ ਗਰੁੱਪ ਵਾਲੇ ਵੀਰਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾ ਕਰਨ, ਤੰਦਰੁਸਤੀਆਂ ਬਖਸ਼ਣ। ਜਿੰਨਾ ਵੀ ਭਾਵਨਾਵਾਂ ਕਰਕੇ ਵੀਰ ਸੇਵਾ ਕਰਦੇ ਆ, ਗੁਰੂ ਰਾਮਦਾਸ ਜੀ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ। ਸੋ ਸਾਰੇ ਹੀ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕੋਈ ਇਸੇ ਤਰ੍ਹਾਂ ਹੀ ਗਰੁੱਪ ਦੇ ਨਾਲ ਜੁੜੇ ਰਹਿਣ ਮੇਰੇ ਸਾਰੇ ਵੀਰ, ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ ਮੇਰੇ ਵੀਰ। ਸੋ ਸਾਰੇ ਹੀ ਵੀਰਾਂ ਦਾ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।